ਸਵੇਰ ਸਵੇਰ ਦਾ ਟਾਈਮ ਸੀ ਮੈਂ ਲੋਨ ਵੇ ਸੈਰ ਕਰਨ ਲੱਗ ਪਿਆ ਔਰ ਸਵੇਰੇ ਸਵੇਰੇ ਧੋਤੀ ਲਾਈ ਹੋਈ ਕਪੜਾ ਜਨ ਚਿੱਟੇ ਰੰਗ ਦਾ ਪਾਇਆ ਹੋਇਆ ਕੁੜਤਾ ਮੱਥੇ ਤੇ ਵੱਡਾ ਤਿਲਕ ਲਾਇਆ ਮੇਰੇ ਕੋਲ ਜਾਣ ਕੇ ਲੰਘਣ ਲੱਗਿਆ ਨਾ ਜਿੱਥੋਂ ਮੈਂ ਸੈਰ ਕਰ ਰਿਹਾ ਜਾਨ ਬੁੱਝ ਕੇ ਉੱਚੀ ਵਾਚ ਕੇ ਕਹਿੰਦਾ ਜੈ ਸ਼੍ਰੀ ਰਾਮ ਮੈਂ ਉਹਦੇ ਵੱਲ ਵੇਖਿਆ ਤਾਂ ਥੋੜਾ ਜਿਹਾ ਡਰ ਗਿਆ ਵੀ ਸ਼ਾਇਦ ਸਰਦਾਰ ਜੀ ਨੂੰ ਗੁੱਸਾ ਲੱਗਾ ਪਰ ਮੈਂ ਉਹਨੂੰ ਕੋਲ ਬੁਲਾ ਲਿਆ ਮੈਂ ਕਿਹਾ ਜੀ ਇੱਧਰ ਗੱਲ ਸੁਣਾਓ ਕਹਿੰਦਾ ਦੱਸੋ ਉਹ ਵੀ ਲੜਨ ਦੇ ਮੂਡ ਵਿੱਚ ਆ ਗਿਆ ਉਹਨੂੰ ਪਤਾ ਵੀ ਮੈਂ ਗਲਤ ਕਿਹਾ ਹੈ ਜਾਣ ਬੁੱਝ ਕੇ ਸਾੜਨ ਵਾਸਤੇ ਉਹਨੇ ਕਿਹਾ ਪਰ ਉਹਨੂੰ ਪਤਾ ਨਹੀਂ ਸੀ ਜਦੋਂ ਕੋਲ ਆ ਕੇ ਕਹਿੰਦਾ ਦੱਸੋ ਮੈਂ ਉਹਨੂੰ ਕਿਹਾ ਭਈ ਐਦਾਂ ਥੋੜੀ ਸ਼੍ਰੀ ਰਾਮ ਕਹੀਦਾ ਤੂੰ ਕਿੰਨੇ ਗੁੱਸੇ ਚ ਕਹਿ ਰਿਹਾ ਜੈ ਸ਼੍ਰੀ ਰਾਮ ਐਦਾਂ ਥੋੜੀ ਰੱਬ ਮਿਲਦਾ ਕਹਿੰਦਾ ਫੇਰ ਮੈਂ ਕਿਹਾ ਤੂੰ ਪਿਆਰ ਨਾਲ ਕਹਿ ਮੇਰੇ ਮਗਰ ਮਗਰ ਕਹਿ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜਦ ਮੈਂ ਤਿੰਨ ਚਾਰ ਵਾਰ ਕਿਹਾ ਉਹ ਬੰਦਾ ਸੁੰਨ ਹੋ ਗਿਆ ਔਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ ਹੱਥ ਜੋੜ ਕੇ ਕਹਿੰਦਾ ਜੀ ਗਲਤੀ